ਕਾਇਨ ਤੇ ਬਹੁ ਸ਼ਰੋਣ ਪਰਿਓ, ਬਲ ਛੀਨ ਭਇਓ ਨ੍ਰਿਪ ਸੁੰਭ ਕੋ ਕੈਸੇ। ਜ਼ਖਮਾਂ ਵਿੱਚੋਂ ਬਹੁਤ ਲਹੂ ਵਗ ਗਿਆ, ਫਲਸਰੂਪ ਸ਼ੁੰਭ ਰਾਜੇ ਦਾ ਬਲ ਛੀਨ ਹੋ ਗਿਆ। ਕਿਸ ਤਰ੍ਹਾਂ? ਜੋਤ ਘਟੀ ਮੁਖ ਕੀ ਤਨ ਕੀ, ਮਨੋ ਪੂਰਨ ਤੇ ਪਰਵਾਸਸ ਜੈਸੇ। ਮੁਖ ਦੀ ਜੋਤ ਅਤੇ ਸਰੀਰ ਦੀ ਸ਼ਕਤੀ ਇਸ ਤਰ੍ਹਾਂ ਘਟ ਗਈ ਮਾਨੋ ਪੂਰਨਮਾਸ਼ੀ ਤੋਂ ਬਾਅਦ ਜਿਵੇਂ ਏਕਮ ਦੇ ਚੰਦਰਮਾ ਦੀ ਚਮਕ ਘਟ ਜਾਂਦੀ ਹੋਵੇ। ਚੰਡ ਲਿਓ ਕਰ ਸੁੰਭ ਉਠਾਏ, ਕਹਿਓ ਕਵ ਨੇ ਮੁਖ ਤੇ ਜਸ ਐਸੇ। ਚੰਡੀ ਨੇ ਸ਼ੁੰਭ ਨੂੰ ਹੱਥ ਨਾਲ ਉਠਾ ਲਿਆ। ਉਸ ਦੀ ਸਿਫਤ ਕਵੀ ਦੇ ਆਪਣੇ ਮੁਖ ਤੋਂ ਇਸ ਪ੍ਰਕਾਰ ਕਹੀ ਹੈ। ਰਸ਼ਕ ਗੋਧਨ ਕੇ ਹਿਤ ਕਰਾਨਹਿ ਉਠਾਏ ਲਿਓ ਗਿਰ ਗੋਧਨ ਜੈਸੇ। ਕਿ ਜਿਸ ਤਰ੍ਹਾਂ ਗਊਆਂ ਦੀ ਰੱਖਿਆ ਲਈ ਸ਼੍ਰੀ ਕ੍ਰਿਸ਼ਨ ਨੇ ਗੋਵਰਧਨ ਪਰਬਤ ਚੁੱਕ ਲਿਆ ਸੀ। ਦੋਹਰਾ। ਕਰ ਤੇ ਗਿਰ ਧਰਣੀ ਪਰਿਓ, ਧਰ ਤੇ ਗਇਓ ਆਕਾਸ। ਚੰਡੀ ਦੇ ਹੱਥ ਵਿੱਚੋਂ ਸ਼ੁੰਭ ਧਰਤੀ ਉੱਤੇ ਡਿੱਗ ਪਿਆ ਅਤੇ ਧਰਤੀ ਤੋਂ ਆਕਾਸ਼ ਨੂੰ ਚਲਾ ਗਿਆ। ਸ਼ੁੰਭ ਸੰਘਾਰਨ ਕੇ ਨਮਿਤ ਗਈ ਚੰਡ ਤੇਹ ਪਾਸ। ਸ਼ੁੰਭ ਨੂੰ ਮਾਰਨ ਲਈ ਚੰਡੀ ਉਸ ਕੋਲ ਚਲੀ ਗਈ। ਸਵਈਆ। ਬੀਚ ਤਬੈ ਨਭ ਮੰਡਲ ਚੰਡਿਕਾ ਜੁੱਧ ਕਰਿਓ ਜਿਮ ਆਗੇ ਨਾ ਹੋਊ। ਤਦੋਂ ਆਕਾਸ਼ ਮੰਡਲ ਦੇ ਵਿਚਾਲੇ ਚੰਡੀ ਨੇ ਇਸ ਤਰ੍ਹਾਂ ਦਾ ਯੁੱਧ ਕੀਤਾ ਜਿਸ ਤਰ੍ਹਾਂ ਦਾ ਅੱਗੇ ਕਦੇ ਨਹੀਂ ਹੋਇਆ ਹੈ। ਸੂਰਜ ਚੰਦ ਨਛੱਤਰ ਸਚੀਪਤ ਔਰ ਸਭੈ ਸੁਰ ਪੇਖਤ ਸੋਊ। ਸੂਰਜ, ਚੰਦਰਮਾ, ਤਾਰੇ, ਨਛੱਤਰ, ਇੰਦਰ, ਸਚੀਪਤ ਅਤੇ ਹੋਰ ਸਾਰੇ ਦੇਵਤੇ ਉਸ ਯੁੱਧ ਨੂੰ ਵੇਖ ਰਹੇ ਹਨ। ਖੈਚ ਕੈ ਮੂੰਡ ਦੇਈ ਕਰਵਾਰ, ਕੀ ਏਕ ਕੋ ਮਾਰ ਕੀਏ ਤਬ ਦੋਊ। ਚੰਡੀ ਨੇ ਤਲਵਾਰ ਖਿੱਚ ਕੇ ਸ਼ੁੰਭ ਦੇ ਸਿਰ ਵਿੱਚ ਮਾਰੀ ਅਤੇ ਤਦੋਂ ਇੱਕ ਨੂੰ ਮਾਰ ਕੇ ਦੋ ਟੁਕੜੇ ਕਰ ਦਿੱਤੇ। ਸੁੰਭ ਤੂ ਟੁਕ ਹੋਇ ਭੂਮ ਪਰਿਓ, ਤਨ ਜਿਉ ਕਲਵਤਰ ਸੋ ਚੀਰਤ ਕੋਊ। ਸ਼ੁੰਭ ਦਾ ਸਰੀਰ ਦੋ ਟੋਟੇ ਹੋ ਕੇ ਧਰਤੀ ਉੱਤੇ ਇੰਜ ਡਿੱਗ ਪਿਆ ਜਿਵੇਂ ਕੋਈ ਆਰੇ ਨਾਲ ਚੀਰਿਆ ਗਿਆ ਹੈ। ਦੋਹਰਾ। ਸੁੰਭ ਮਾਰ ਕੈ ਚੰਡਿਕਾ ਉਠੀ ਸੋ ਸੰਖ ਬਜਾਏ। ਸ਼ੁੰਭ ਨੂੰ ਮਾਰ ਕੇ ਚੰਡੀ ਉੱਠੀ ਅਤੇ ਸ਼ੰਖ ਵਜਾਇਆ। ਤਬ ਧੁਨ ਘੰਟਾ ਕੀ ਕਰੀ ਮਹਾਮੋਦ ਮਨ ਪਾਏ। ਤਦੋਂ ਮਨ ਵਿੱਚ ਬਹੁਤ ਪ੍ਰਸੰਨ ਹੋ ਕੇ ਘੰਟਿਆਂ ਦੀ ਧੁਨੀ ਕੀਤੀ। ਦੈਂਤ ਰਾਜ ਛਿਨ ਮੈਂ ਹਨਿਓ ਦੇਵੀ ਇਹ ਪ੍ਰਕਾਰ।
ਦੇਵੀ ਨੇ ਇਸ ਤਰ੍ਹਾਂ ਦੈਂਤ ਰਾਜੇ ਨੂੰ ਛਿਨ ਭਰ ਵਿੱਚ ਮਾਰ ਦਿੱਤਾ। ਅਸ਼ਟ ਕਰਨ ਮਹਿ ਸ਼ਸਤਰ ਗਹਿ ਸੈਨਾ ਦੇਈ ਸੰਘਾਰ। ਅਤੇ ਫਿਰ ਅੱਠਾਂ ਹੱਥਾਂ ਵਿੱਚ ਸ਼ਸਤਰ ਧਾਰਨ ਕਰਕੇ ਦੈਂਤਾਂ ਦੀ ਸੈਨਾ ਨੂੰ ਨਸ਼ਟ ਕਰ ਦਿੱਤਾ। ਸਵਈਆ। ਚੰਡ ਕੇ ਕੋਪ ਨਾ ਓਪ ਰਹੀ, ਰਣ ਮੈਂ ਅਸ ਧਾਰ ਭਈ ਸਮੁਹਾਈ। ਜਦੋਂ ਚੰਡੀ ਤਲਵਾਰ ਧਾਰਨ ਕਰਕੇ ਰਣ ਵਿੱਚ ਸਾਹਮਣੇ ਹੋਈ। ਮਾਰ ਬਿਦਾਰ ਸੰਘਾਰ ਦੇ ਤਬ, ਭੂਪ ਬਿਨਾ ਕਰੇ ਕੌਣ ਲੜਾਈ। ਤਦੋਂ ਉਸਦੇ ਕ੍ਰੋਧ ਦੀ ਕੋਈ ਬਰਾਬਰੀ ਕਰ ਸਕਣ ਵਾਲਾ ਨਾ ਰਿਹਾ। ਜਦੋਂ ਸਭ ਨੂੰ ਮਾਰ ਕੇ ਨਸ਼ਟ ਭ੍ਰਸ਼ਟ ਕਰ ਦਿੱਤਾ, ਤਦੋਂ ਰਾਜੇ ਤੋਂ ਬਿਨਾਂ ਭਲਾ ਲੜਾਈ ਕਰਨ ਦੇ ਕੌਣ ਸਮਰੱਥ ਹੈ? ਕਾਪ ਉਠੇ ਅਰ ਤਰਾਸ ਹੀਏ, ਧਰ ਛਾੜ ਦੇਈ ਸਭ ਪੌਰਖ ਤਾਈ। ਹਿਰਦੇ ਵਿੱਚ ਡਰ ਧਾਰ ਕੇ ਵੈਰੀ ਕੰਬ ਗਏ ਅਤੇ ਸਾਰੀ ਮਰਦਾਨਗੀ ਪਰੋਖਤਾਈ ਛੱਡ ਦਿੱਤੀ। ਦੈਤ ਚਲੇ ਤਜ ਖੇਤ ਇਉ, ਜੈਸੇ ਬੜੇ ਗੁਣ ਲੋਭ ਤੇ ਜਾਤ ਪਰਹਾਈ। ਤਦੋਂ ਦੈਂਤ ਯੁੱਧ ਖੇਤਰ ਛੱਡ ਕੇ ਇਸ ਤਰ੍ਹਾਂ ਭੱਜ ਚੱਲੇ, ਜਿਸ ਤਰ੍ਹਾਂ ਲੋਭ ਤੋਂ ਵੱਡੇ ਸ਼੍ਰੇਸ਼ਟ ਗੁਣ ਦੂਰ ਹੋ ਜਾਂਦੇ ਹਨ। ਇਤ ਸ਼੍ਰੀ ਮਾਰਕੰਡੇ ਪੁਰਾਣੇ ਚੰਡੀ ਚਰਿੱਤਰ ਤੇ ਸੁੰਭ ਬਧੈ ਨਾਮ ਸਮਾਪਤੋ ਧਿਆਇਮ ਸੰਪੂਰਣੰ। ਇੱਥੇ ਸ਼੍ਰੀ ਮਾਰਕੰਡੇ ਪੁਰਾਣ ਦੇ ਚੰਡੀ ਚਰਿੱਤਰ ਉਕਤੀ ਬਿਲਾਸ ਪ੍ਰਸੰਗ ਦੇ ਸ਼ੁੰਭ ਵਧ ਨਾਂ ਦੇ 7ਵੇਂ ਅਧਿਆਇ ਦੀ ਸਮਾਪਤੀ। ਸਵਈਆ। ਭਾਜ ਗਇਓ ਮਗਵਾ ਜਿਨ ਕੇ, ਡਰ ਬ੍ਰਹਮ ਤੇ ਆਦ ਸਭੈ ਭੈ ਭੀਤੇ। ਜਿਨ ਹਰਾ ਦੇ ਡਰ ਤੋਂ ਇੰਦਰ ਮਗਵਾ ਭੱਜ ਗਿਆ ਸੀ ਅਤੇ ਬ੍ਰਹਮਾ ਅਤੇ ਹੋਰ ਸਾਰੇ ਦੇਵਤੇ ਭੈਭੀਤ ਸਨ। ਤੇਈ ਵੈ ਦੈਤ ਪਰਾਏ ਗਏ, ਰਨ ਹਾਰ ਨਿਹਾਰ ਭਏ ਬਲ ਰੀਤੇ। ਉਹੀ ਦੈਂਤ ਰਣ ਭੂਮੀ ਵਿੱਚ ਆਪਣੀ ਹਾਰ ਵੇਖ ਕੇ ਬਲਹੀਨ ਹੋਏ ਭੱਜ ਗਏ ਹਨ। ਜੰਬੁਕ ਗ੍ਰਿਜ ਨਿਰਾਸ ਭਏ, ਬਨ ਬਾਸ ਗਏ ਜੁਗ ਜਾਮਣ ਬੀਤੇ। ਗਿੱਦੜ ਅਤੇ ਗਿਰਝਾਂ ਨਿਰਾਸ਼ ਹੋ ਕੇ ਵਣਾਂ ਵਿੱਚ ਰਹਿਣ ਲਈ ਚਲੇ ਗਏ ਹਨ ਅਤੇ ਇਹ ਸਾਰੇ ਸਾਕੇ ਨੂੰ ਹੋਇਆਂ ਅਜੇ ਦੋ ਪਹਿਰ ਵੀ ਨਹੀਂ ਬੀਤੇ ਹਨ। ਸੰਤ ਸਹਾਇ ਸਦਾ ਜਗ ਮਾਏ, ਸੋ ਸੁੰਭ ਨਿਸੁੰਭ ਬੜੇ ਅਰ ਜੀਤੇ। ਸੰਤਾਂ ਦੀ ਸਦਾ ਸਹਾਇਕ ਜਗਮਾਤਾ ਚੰਡੀ ਨੇ ਸ਼ੁੰਭ ਅਤੇ ਨਿਸ਼ੁੰਭ ਵੱਡੇ ਵੈਰੀ ਜਿੱਤ ਲਏ ਹਨ।
ਦੇਵ ਸਭੈ ਮਿਲ ਕੇ ਇਕ ਠੌਰ, ਸੋ ਅਛਤ ਕੋ ਕੰਮ ਚੰਦਨ ਲੀਨੋ। ਸਾਰੇ ਦੇਵਤਿਆਂ ਨੇ ਇੱਕ ਥਾਂ ਇਕੱਤਰ ਹੋ ਕੇ ਅਤੇ ਚਾਵਲ, ਕੇਸਰ ਅਤੇ ਚੰਦਨ ਲੈ ਕੇ। ਤੱਛਣ ਲੱਛਣ ਦੈ ਕੈ ਪ੍ਰਦਛਨ, ਟੀਕਾ ਸੋ ਚੰਡ ਕੇ ਭਾਲ ਮੈਂ ਦੀਨੋ। ਉਸ ਵੇਲੇ ਲੱਖਾਂ ਨੇ ਹੀ ਪਰਦਖਣਾ ਦੇ ਕੇ ਚੰਡੀ ਦੇ ਮੱਥੇ ਉੱਤੇ ਤਿਲਕ ਲਗਾ ਦਿੱਤਾ। ਤਾ ਛਬ ਕੋ ਉਪਜਿਓ ਤਹ ਭਾਵ, ਇਹ ਕਵ ਨੇ ਮਨ ਮੈਂ ਲਖ ਲੀਨੋ। ਉਸ ਵੇਲੇ ਦੀ ਛਵੀ ਨੂੰ ਵੇਖ ਕੇ ਜੋ ਭਾਵ ਪੈਦਾ ਹੋਇਆ, ਉਸ ਨੂੰ ਕਵੀ ਨੇ ਆਪਣੇ ਮਨ ਵਿੱਚ ਇਸ ਤਰ੍ਹਾਂ ਜਾਣਿਆ। ਮਾਨੋ ਚੰਦ ਕੈ ਮੰਡਲ ਮੈਂ ਸੁੰਭ ਮੰਗਲ ਆਨ ਪਰਵੈਸੈ ਕੀਨੋ। ਮਾਨੋ ਚੰਦਰ ਮੰਡਲ ਵਿੱਚ ਸ਼ੁਭ ਮੰਗਲ ਨੇ ਆ ਕੇ ਪ੍ਰਵੇਸ਼ ਕੀਤਾ ਹੋਵੇ, ਅਰਥਾਤ ਸੁਖਦਾਇਕ ਸਥਿਤੀ ਪੈਦਾ ਹੋ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।